ਅੱਜ ਗੱਲ ਚੱਲ ਰਹੀ ਸੀ ਨਾ, ਮੇਰੇ ਤੋਂ ਪਹਿਲਾਂ ਗੱਲ ਕਰ ਰਿਹਾ ਸੀ ਵੀਰ, ਵੀ ਕਿਰਤੀ ਬੰਦਾ ਆਪਣੇ ਹੱਕ ਲੈਣ ਵਾਸਤੇ ਅੱਥਰੂ ਗੈਸ ਦੇ ਗੋਲਿਆਂ ਨੂੰ ਉਹਦਾ ਸਾਹਮਣਾ ਕਰਨਾ ਪਿਆ ਹੈ। ਅੱਥਰੂ ਗੈਸ ਦੇ, ਜਿਹੜਾ ਆਪਣੀ ਜਿਣਸ ਵਾਸਤੇ ਕਿ ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ। ਮਤਲਬ ਇੱਥੇ ਤੁਸੀਂ ਵੇਖੋ, ਕਮਾਲ ਦੀ ਗੱਲ ਹੈ, ਆਪਣੀ ਆਵਾਜ਼ ਵੀ ਨਹੀਂ ਅਸੀਂ ਉਠਾ ਸਕਦੇ, ਆਪਣੀ ਆਵਾਜ਼ ਵੀ ਨਹੀਂ ਤੁਸੀਂ ਬੁਲੰਦ ਕਰ ਸਕਦੇ। ਕਿੱਦਾਂ ਤੁਹਾਨੂੰ ਘੇਰਾ ਪਿਆ ਹੈ। ਤੇ ਮੈਂ ਇੱਕ ਬੇਨਤੀ ਕਰਾਂ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਜਿਵੇਂ ਅੱਜ ਪਟਨਾ ਸਾਹਿਬ ਦੇ ਪ੍ਰਬੰਧ ਦੀ ਆਪਾਂ ਗੱਲ ਕਰਦੇ ਹਾਂ ਵੀ ਪਟਨਾ ਸਾਹਿਬ ਦਾ ਪ੍ਰਬੰਧ ਕੇਂਦਰ ਨੇ ਦਖਲ ਦੇ ਕੇ ਹੌਲੀ ਹੌਲੀ ਉਹਦੇ ਵਿੱਚ ਆਪਣੇ ਬੰਦੇ ਪਾ ਦਿੱਤੇ। ਪਿੱਛੇ ਜਿਹੇ ਹਜ਼ੂਰ ਸਾਹਿਬ ਦੀ ਵੀ ਜਦੋਂ ਗੱਲ ਚੱਲੀ ਹੈ ਕਿ ਉਹਦੇ ਵਿੱਚ ਵੀ ਉਹਨਾਂ ਨੇ ਆਪਣੇ ਮੈਂਬਰ ਵਿੱਚ ਪਾ ਦਿੱਤੇ। ਇਹ ਕੰਮ ਪਹਿਲੀ ਵਾਰ ਨਹੀਂ ਹੋਇਆ। ਜਦੋਂ ਸਾਕਾ ਨਨਕਾਣਾ ਵਾਪਰਿਆ ਸੀ, ਜਦੋਂ 1873 ਦੇ ਵਿੱਚ ਸਿੰਘ ਸਭਾ ਲਹਿਰ ਦਾ ਆਰੰਭ ਹੁੰਦਾ ਹੈ, ਅੰਗਰੇਜ਼ 1849 ਵਿੱਚ ਸਭਰਾਵਾਂ ਦੀ ਆਖਰੀ ਜੰਗ ਤੋਂ ਬਾਅਦ ਪੰਜਾਬ ਤੇ ਕਾਬਜ਼ ਹੋ ਜਾਂਦੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ ਸੀ ਵੀ ਜਿੰਨੇ ਵੀ ਇੱਥੇ ਧਾਰਮਿਕ ਅਸਥਾਨ ਸੀ, ਜਿਹੜੇ ਇਤਿਹਾਸਕ ਸੀ, ਉਹਨਾਂ ਦੇ ਵਿੱਚ ਜਿਹੜੇ ਸਰਬਰਾਹ ਸੀ, ਪ੍ਰਬੰਧਕ ਸੀ, ਆਪਣੇ ਲਾਤੇ। ਤਰਨਤਾਰਨ ਸਾਹਿਬ ਦਾ ਪ੍ਰਬੰਧ ਆਪਣੇ ਕੋਲ ਲੈ ਆਂਦਾ, ਦਰਬਾਰ ਸਾਹਿਬ ਦਾ ਪ੍ਰਬੰਧ ਉਹਨਾਂ ਕੋਲ, ਨਨਕਾਣਾ ਸਾਹਿਬ ਦਾ ਪ੍ਰਬੰਧ ਉਹਨਾਂ ਕੋਲ। ਉਹਨਾਂ ਨੇ ਆਪਣੀ ਪੂਰੀ ਦਖਲਅੰਦਾਜ਼ੀ, ਆਪਣੇ ਬੰਦੇ ਪ੍ਰਬੰਧਕ ਲਾ ਦਿੱਤੇ ਵਿੱਚ ਵੀ ਇਹ ਇੱਥੋਂ ਇਹਨਾਂ ਨੂੰ ਐਨਰਜੀ ਮਿਲਦੀ ਹੈ, ਇੱਥੋਂ ਇਹਨਾਂ ਨੂੰ ਤਾਕਤ ਮਿਲਦੀ ਹੈ। ਉਹ ਤਾਂ ਸਿੰਘ ਸਭਾ ਲਹਿਰ ਤੇ ਇਹ ਅੰਗਰੇਜ਼ ਰਾਜ ਵੇਲੇ ਸਭ ਕੁਝ ਹੋਇਆ। ਮੂਰਤੀਆਂ ਵੀ ਸਥਾਪਿਤ ਕਰ ਦਿੱਤੀਆਂ ਗਈਆਂ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਮੂਰਤੀਆਂ, ਤੇ ਬੇਦੀਆਂ ਦੇ ਜਿਹੜੇ ਪੈਰੋਕਾਰ ਸੀ, ਉਹਨਾਂ ਦੇ ਗਦੇਲੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲੱਗ ਗਏ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗਦੇਲੇ ਲੱਗ ਗਏ। ਤੇ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਯੋਧਿਆਂ ਨੇ ਇਹ ਗਦੇਲੇ ਚੁੱਕ ਚੁੱਕ ਕੇ ਉੱਥੋਂ ਪਰਾਂ ਸੁੱਟੇ ਵੀ ਗੁਰੂ ਦੇ ਬਰਾਬਰ ਅਸੀਂ ਕਿਸੇ ਹੋਰ ਨੂੰ ਗੱਦੀ ਲਾ ਕੇ ਪੈਰਾਂ ਤੇ ਮੱਥਾ ਨਹੀਂ ਟਿਕਾਉਣ ਦੇਵਾਂਗੇ। ਤੇ ਅੱਜ ਮਾਰਿਓ ਧਿਆਨ ਜੀ, ਅੱਜ ਵੀ ਗਦੇਲੇ ਲੱਗੇ ਆ ਕਿ ਨਹੀਂ ਬਰਾਬਰ ਭਲਾ? ਬੋਲੋ ਗੁਰੂ ਕੇ ਪਿਆਰਿਓ। ਪਤਾ ਸਾਰਿਆਂ ਨੂੰ ਹੈਗਾ, ਪਰ ਕਈ ਡਰਦੇ ਨਹੀਂ ਬੋਲਦੇ ਹੋਣੇ ਵੀ ਜੇ ਬੋਲਿਆ ਕਿਤੇ ਸਵੇਰੇ ਨਾ ਮੱਝ ਦੁੱਧ ਹੀ ਨਾ ਦੇਵੇ, ਵੀ ਸਰਵਿਸ ਦਾ ਕੀ ਜਾਣਾ। ਮੱਝਾਂ ਆਪਣੇ ਘਰ ਵੀ ਹੈਗੀਆਂ ਜੀ, ਉਹ ਜ਼ਿਆਦਾ ਦੁੱਧ ਦਿੰਦੀਆਂ। ਜਿੰਨਾ ਮੈਂ ਜ਼ਿਆਦਾ ਬੋਲਦਾ ਨਾ, ਓਨਾ ਹੀ 2 ਲੀਟਰ ਦੁੱਧ ਵੱਧ ਦਿੰਦੀਆਂ ਉਹ। ਜੇ ਇਹਨਾਂ ਦੀ ਸ਼ਕਤੀ ਕੰਮ ਕਰਦੀ ਹੋਵੇ, ਹੁਣ ਤੇ ਮੱਝਾਂ ਸਾਡੀਆਂ ਸਾਰੀਆਂ ਮਰ ਜਾਂਦੀਆਂ। ਆ ਹੁਣੇ ਭਾਈ ਸਾਹਿਬ ਕੇਸ ਦੀ ਗੱਲ ਕਰਕੇ ਗਏ ਨਾ, ਮੈਂ ਹਰ ਵਾਰ ਸਟੇਜ ਤੇ ਬੋਲਦਾ ਵੀ ਜਿਨ੍ਹਾਂ ਤੁਹਾਡੀਆਂ ਇੰਨੀਆਂ ਸ਼ਕਤੀਆਂ ਤੁਹਾਡੀਆਂ, ਤੁਸੀਂ ਤੇ ਉਦਾਂ ਹੀ ਸਾਨੂੰ ਆਸੇ-ਪਾਸੇ ਕਰਦੇ ਹੋ, ਜਿੱਦਾਂ ਤੁਸੀਂ ਕਹਿੰਦੇ ਸਾਡੇ ਬਾਬਾ ਜੀ ਅਰਦਾਸ ਨਾਲ ਆਹ ਕਰ ਦਿੰਦੇ। ਉਹ ਕੱਖ ਨਹੀਂ ਹੈਗਾ ਇਹਨਾਂ ਪਖੰਡੀਆਂ ਕੋਲ। ਮੈਂ ਆਪਣੇ ਗੁਰੂ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ, ਗੁਰੂ ਦੀ ਬਾਣੀ ਖੁਦ ਪੜ੍ਹੋ, ਸਹਿਜ ਪਾਠ ਆਪਣੇ ਘਰਾਂ 'ਚ ਕਰੋ। ਮੈਂ ਕਹਿੰਦਾ ਤੁਹਾਨੂੰ ਪ੍ਰਚਾਰਕ ਵੀ ਨਾ ਬੁਲਾਉਣਾ ਪਵੇ, ਤੁਸੀਂ ਜਦੋਂ ਆਪ gurbani ਪੜ੍ਹ ਲਈ ਨਾ, ਅਗਲੇ ਸਾਲ ਤੁਹਾਡੇ ਚੋਂ ਕੋਈ ਭੈਣ ਕਵੇ ਮੈਂ 15 ਮਿੰਟ ਬੇਬੇ ਨਾਨਕੀ ਦੇ ਜੀਵਨ ਤੇ ਬੋਲਣਾ ਹੈ, ਅਗਲੀ ਵਾਰੀ ਕੋਈ ਵੀਰ ਕਵੇ ਮੈਂ ਇੱਥੇ ਬੈਠ ਕੇ ਸਰਦਾਰ ਹਰੀ ਸਿੰਘ ਨਲੂਏ ਬਾਰੇ ਬੋਲਣਾ, ਮੈਂ ਜਪਜੀ ਸਾਹਿਬ ਦੀ ਇੱਕ ਬਾਣੀ ਦੀ ਵਿਆਖਿਆ ਕਰਨੀ ਆ। ਸਾਡੇ ਗੁਰੂ ਨੇ ਸਾਨੂੰ ਸਾਰਿਆਂ ਨੂੰ ਪ੍ਰਚਾਰਕ ਬਣਾਇਆ, ਪਰ ਡਰਾ ਤਾਂ ਅਗਲਿਆਂ ਨੇ।
ਇਹੋ ਜਿਹਾ ਡਰਾਇਆ ਵੀ ਇਹੋ ਜਿਹੇ ਗੁਲਾਮ ਬਣਾਇਆ ਸਾਨੂੰ, ਮਾਫ ਕਰਨਾ। ਮੈਂ ਇਦਾਂ ਦੇ ਗੁਲਾਮ ਲੋਕ ਵੇਖੇ ਨੇ ਦੇਹਧਾਰੀਆਂ ਦੇ, ਖੇਤ ਆਪਣੇ 'ਚ ਬੋਰ ਕਰਾਉਣਾ ਵਾ ਤੇ ਪੁੱਛਣ ਕਿਸੇ ਹੋਰ ਨੂੰ ਜਾਣਾ, ਬਾਬਾ ਜੀ ਬੋਰ ਕਰਾਈਏ ਕਿ ਟਰੈਕਟਰ ਆਪਣਾ ਲਿਆਉਣਾ ਤੇ ਪੁੱਛਦੇ ਉਹਨੂੰ ਜਾ ਕੇ ਵੀ ਲੈ ਕੇ ਆਈਏ ਕਿ ਨਾ ਲੈ ਕੇ ਆਈਏ। ਸੋਚ ਕੇ ਵੇਖੋ ਅਸੀਂ ਖਲੋਤੇ ਕਿੱਥੇ ਹਾਂ। ਇਹ ਪਖੰਡਵਾਦ ਸੀ, ਅਗਲਿਆਂ ਨੇ ਇਹੋ ਜਿਹਾ ਜਾਲ ਵਿਛਾਇਆ, ਇਹੋ ਜਿਹਾ ਜਾਲ ਵਿਛਾਇਆ, ਤਰ੍ਹਾਂ ਤਰ੍ਹਾਂ ਦੇ ਲੋਕ ਲਿਆ ਕੇ ਖੜੇ ਕਰਤੇ। ਸ਼ਬਦ ਗੁਰੂ ਨੂੰ ਮੈਨੂੰ ਇੱਕ ਵਿਖਾ ਦਿਓ, ਜਦੋਂ ਸਿੰਘ ਸਭਾ, ਜਦੋਂ ਅੰਗਰੇਜ਼ ਰਾਜ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੱਖ ਵੀ ਨਹੀਂ ਸੀ। ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿੰਨਾ ਕੁਝ ਖੜਾ ਕਰਤਾ ਅਗਲਿਆਂ ਨੇ। ਜੇ ਹਜ਼ੂਰ ਸਾਹਿਬ ਦਾ ਪ੍ਰਬੰਧ ਅਗਲੇ ਕੇਂਦਰ ਸਰਕਾਰ ਨੇ ਆਪਣੇ ਅਧੀਨ ਕੀਤਾ, ਕੋਈ ਪਹਿਲੀ ਵਾਰ ਨਹੀਂ ਹੋਇਆ। ਨਾ ਨਾ ਨਾ, ਪਹਿਲੀ ਵਾਰ ਨਹੀਂ ਹੋਇਆ। ਇਹ ਨੀਤੀ ਅੰਗਰੇਜ਼ਾਂ ਵਾਲੀ ਆ। ਉਹਨਾਂ ਨੇ ਵੀ, ਮਹੰਤ ਕੌਣ ਸੀ? ਨਰੈਣੂ, ਉਹਨਾਂ ਦਾ ਹੀ ਤਾਂ ਬੰਦਾ ਸੀ। ਤੇ ਤੁਸੀਂ ਕਹੋਗੇ ਨਾ ਵੀ ਜਦੋਂ ਸਾਕਾ ਨਨਕਾਣਾ ਵਾਪਰਿਆ ਆ ਯੂਪੀ ਦੇ ਵਿੱਚ, ਉੱਤਰਾਖੰਡ ਦੇ ਇਲਾਕੇ 'ਚ, ਇੱਥੇ ਉਹਨੂੰ ਜ਼ਮੀਨ ਦੇ ਛੱਡੀ ਸੀ, ਕਈ ਸਾਲ ਬਾਅਦ ਵੀ ਤੱਕ ਉਹ ਜਿਉਂਦਾ ਰਿਹਾ, ਕਿਉਂਕਿ ਪਿੱਛੇ ਸਰਕਾਰ ਸੀ ਨਾ ਉਹਦੇ। ਸਾਡੇ ਹਿਸਾਬ ਨਾਲ ਆਪਾਂ ਕਹਿੰਦੇ ਸਾਕਾ ਨਨਕਾਣਾ ਵਾਪਰਿਆ, ਮਹੰਤ ਨੂੰ ਕੱਢ ਕੇ ਲੈ ਗਏ ਸੀ ਸੇਫ ਉੱਥੋਂ, ਉੱਥੋਂ ਲੈ ਗਏ ਸੀ। ਅਸੀਂ ਤੇ ਅਜੇ ਤੱਕ ਆਪਣੇ ਬਗਾਨਿਆਂ ਦੀ ਪਛਾਣ ਕਰ ਹੀ ਨਹੀਂ ਸਕੇ। ਖੈਰ ਹੁਣ ਜੇ ਮੈਂ ਕੁਝ ਬੋਲੂੰਗਾ ਫੇਰ ਕਹੀਆਂ ਜੀ ਇਹ ਤੇ ਸਾਨੂੰ ਦੂਜੀਆਂ ਗੱਲਾਂ ਕਰਦਾ। ਸਾਡੇ ਨਾਲ ਵੀ ਜਦੋਂ ਨਿਰੰਕਾਰੀ ਕਾਂਡ ਵਾਪਰਿਆ ਉਦੋਂ ਕੀ ਹੋਇਆ ਸੀ, ਕਿਹਨਾਂ ਦੀ ਗੱਡੀ 'ਚ ਬਹਿ ਕੇ ਉਹ ਨਿਕਲੇ ਸੀ, ਇਹ ਵੀ ਸਾਰਿਆਂ ਨੂੰ ਪਤਾ ਮੇਰੇ ਖਿਆਲ 'ਚ। ਹੁਣ ਤਾਂ ਕਿਤਾਬਾਂ ਵੀ ਛਪ ਚੁੱਕੀਆਂ ਜੀ, ਕਈ ਉਸ ਵੇਲੇ ਤੱਕ ਜਿਉਂਦੇ ਵੀ ਹੋਣੇ ਆ, ਸਾਰੀ ਪੀੜ੍ਹੀ ਬੈਠੀ ਆ ਵੱਡੀ ਉਮਰ ਦੇ ਨੂੰ ਸਾਰਾ ਪਤਾ। ਪਰ ਗੱਲ ਇਹ ਆ ਵੀ ਅਸੀਂ ਬੋਲਣ ਨੂੰ ਕੀ ਆ ਜੀ, ਬੋਲਣ ਨੂੰ ਤਿਆਰ ਨਹੀਂ, ਮਰ ਚੁੱਕੇ ਹਾਂ ਬਸ। ਗੱਲ ਅੰਦਰੋਂ ਜ਼ਮੀਰ ਮਰੀ ਹੋਈ ਹੈ ਬਸ। ਗੁਰੂ ਲਾਸ਼ਾਂ ਤੁਰੀਆਂ ਫਿਰਦੀਆਂ ਨੇ, ਕੋਈ ਅੰਦਰੋਂ ਜੇ ਮਾੜਾ ਮੋੜ ਕੋਈ ਜ਼ਮੀਰ ਜਗਾ ਕੇ ਕੋਈ, ਅਸੀਂ ਤੇ ਇਹਦੇ ਗੁਲਾਮ ਆ, ਅਸੀਂ ਇਹ ਵੀ ਦਾਅਵੇ ਨਾਲ ਨਹੀਂ ਕਹਿ ਸਕਦੇ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਆ। ਅਸੀਂ ਤੇ ਹਿੱਕ ਠੋਕ ਕੇ ਵੀ ਨਹੀਂ ਕਹਿ ਸਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਗੁਰੂ ਗ੍ਰੰਥ ਸਾਹਿਬ ਦੇ ਵਿਚਕਾਏ ਤੇ ਸਾਡੇ ਦਰਮਿਆਨ ਕਿੰਨਾ ਕੁਝ ਅਗਲਿਆਂ ਨੇ ਖੜਾ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਤੱਕ ਆਉਂਦਿਆਂ ਤੱਕ ਤੇ ਬੰਦਾ ਉਹ ਹੁੱਸ ਜਾਂਦਾ ਪਹਿਲਾਂ ਹੀ ਮੱਥੇ ਟੇਕ ਟੇਕ ਕੇ। ਇੱਥੇ ਤੇ ਫਰੈਸ਼ ਦਿਮਾਗ ਲੈ ਕੇ ਆਉਣਾ ਸੀ ਕਿ ਆ ਬੰਦਿਆ ਤੈਨੂੰ ਇੱਥੋਂ ਗੁਰੂ ਦਾ ਸ਼ਬਦ ਮਿਲੇ। ਮਾਫ ਕਰਨਾ, ਆ ਜਿਹੜੇ ਤਲਾਕ ਹੋ ਰਿਹਾ ਨਾ, ਸਾਰਿਆਂ ਦੇ ਤਲਾਕਾਂ ਦੇ ਕਾਰਨ ਨਸ਼ਾ ਨਹੀਂ ਹੈਗੇ। ਕਈ ਤੇ ਨੌਜਵਾਨ ਨਸ਼ਾ ਵੀ ਨਹੀਂ ਕਰਦੇ। ਉੱਥੇ ਕਈ ਵਾਰੀ ਘਰਾਂ 'ਚ ਧਾਰਮਿਕ ਵਿਚਾਰਧਾਰਾ ਵੀ ਟਕਰਾਅ ਹੈਗੀ ਆ। ਪਤੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਵਾ, ਪਤਨੀ ਪੇਕੇ ਜਿਹੜੇ ਬੀਬੀ ਦੇ ਆ ਉਹ ਕਿਸੇ ਬਾਬੇ ਨੂੰ ਮੰਨਦੇ ਆ, ਤਾਂ ਵੀ ਨਹੀਂ ਬਣਦੀ। ਜਿੱਥੇ ਪਤਨੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਆ ਤੇ ਜਿਸ ਬੰਦੇ ਦੇ ਲੜ ਲਾਤਾ ਉਹ ਕਿਸੇ ਦੇਹਧਾਰੀ ਨੂੰ ਮੰਨਦੇ ਆ।
ਉਹ ਵਿਚਾਰੀ ਮਜਬੂਰ ਆ, ਉਹ ਕਹਿੰਦੀ ਜੀ ਮੈਂ ਤਾਂ ਆਪਣੇ ਪੇਕਿਆਂ ਤੋਂ ਬਾਣੀ ਪੜ੍ਹਦੀ ਆਈ ਸੀ, ਮੇਰੇ ਤੇ ਮਾਂ-ਬਾਪ ਨੇ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਹੋਰ ਅੱਗੇ ਮੱਥਾ, ਗੱਜ ਕੇ ਬੋਲੋ ਭੈਣੋ, ਪਰ ਜਿਹਦੇ ਲੜ ਲਾਤਾ ਉਹ ਸਵੇਰੇ ਸ਼ਾਮ ਬਾਬਾ ਜੀ ਬਾਬਾ ਜੀ ਕਰਦੇ ਫਿਰਦੇ ਆ। ਹੁਣ ਮੈਂ ਵਿਆਹੀ ਉਹਦੇ ਨਾਲ ਆ, ਕੀ ਕਰਾਂ ਜੀ, ਹੁਣ ਮੈਂ ਮਜਬੂਰੀ ਆ। ਜੇ ਉਹ ਵਿਚਾਰੀ ਵੇਰਦੀ ਆ ਵੀ ਮੈਂ ਨਹੀਂ ਕਿ ਤੁਹਾਡੇ ਕਿਸੇ ਬਾਬੇ ਨੂੰ ਮੰਨਣਾ, ਉਹਨੂੰ ਪਤਾ ਕੀ ਆਂਦੇ ਘਰ ਦੇ, ਇਹ ਵੱਡੀ ਪੜ੍ਹੀ ਲਿਖੀ ਆ ਗਈ ਆ। ਉਹ ਪੜ੍ਹੀ ਲਿਖੀ ਨਹੀਂ ਆਈ, ਅਗਲੀ ਬਾਣੀ ਪੜ੍ਹਦੀ ਆਈ ਆ, ਬਾਣੀ ਨੂੰ ਸਮਝਦੀ ਆਈ ਆ। ਉਹ ਕਿਸੇ ਦੇਹਧਾਰੀ ਨਹੀਂ ਮੰਨਦੀ। ਤਲਾਕ ਹੁੰਦੇ ਵੇਖੇ ਮੈਂ, ਨਹੀਂ ਨਹੀਂ ਵੀ ਥੋੜ੍ਹਾ ਚਿਰ ਨੱਪ ਘੁੱਟ ਕੇ ਕੱਢਿਆ ਅਗਲਿਆਂ ਨੇ, ਜਦੋਂ ਜ਼ਿਆਦਾ ਹੀ ਪ੍ਰੈਸ਼ਰ ਬਣਿਆ ਤਲਾਕ ਹੋ ਗਿਆ। ਕਈਆਂ ਘਰਾਂ 'ਚ ਇਹਨਾਂ ਗੱਲਾਂ ਤੋਂ ਵੀ ਤਲਾਕ ਹੋਏ ਨੇ। ਨਸ਼ਾ ਹੀ ਨਹੀਂ ਸਾਰਿਆਂ ਥਾਵਾਂ ਤੇ ਕਾਰਨ ਹੈਗਾ। ਤੇ ਇਹ ਕਈਆਂ ਘਰਾਂ 'ਚ ਮਰਦ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹ ਕਿਸੇ ਦੇਹਧਾਰੀ ਨੂੰ ਮੰਨਦਾ, ਤੇ ਬੀਬੀ ਜਦੋਂ ਵਿਆਹੀ ਆਉਂਦੀ ਨਾਲ ਹੀ ਬਾਬਾ ਜੀ ਦੀ ਫੋਟੋ ਦਾਜ 'ਚ ਹੀ ਲੈ ਆਉਂਦੀ ਹੈ। ਉਹ ਜਦੋਂ ਆਪਣਾ ਸੂਟਕੇਸ ਖੋਲ੍ਹਦੀ ਹੈ ਨਾਲ ਹੀ ਬਾਬਾ ਜੀ ਦੀ ਫੋਟੋ ਦਾ ਪ੍ਰਕਾਸ਼ ਕਰ ਦਿੰਦੀ ਹੈ ਤੇ ਧੂਫ ਦਿਖਾਉਂਦੀ ਹੈ ਸਵੇਰੇ ਉੱਠ ਕੇ। ਉਹ ਘਰਦਿਆਂ ਦੇ ਆਹ ਕੀ ਹੋ ਗਿਆ ਵੀ ਅਸੀਂ ਸੋਚਿਆ ਸੀ ਇਹ ਸਾਰੇ ਟੱਬਰ ਨੇ ਗਾਤਰੇ ਪਾਏ ਆ, ਇਹ ਤੇ ਸ੍ਰੀ ਸਾਹਿਬਾਂ ਵੀ ਪਾਈਆਂ ਇਹਨਾਂ ਨੇ, ਪਰ ਉਹਨਾਂ ਨੂੰ ਥੋੜ੍ਹਾ ਪਤਾ ਸੀ ਵੀ ਇਹ ਤੇ ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਧੰ, ਇਹ ਤਾਂ ਪਖੰਡ ਹੈ। ਹੁਣ ਇਹ ਗੱਲਾਂ ਸਮਝਣ ਦੀ ਲੋੜ ਸੀ। ਆਪਣੇ ਪੁੱਤਾਂ ਧੀਆਂ ਨੂੰ ਗੁਰਮਤਿ ਸਿਖਾਓ, ਜਿਹੜੇ ਬੱਚੇ ਆਪਣੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲਾਓ ਤੇ ਦੱਸੋ ਪੁੱਤ ਤੁਹਾਡਾ ਜਿਹੜਾ ਸਿਰ ਹੈ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਵਾਏ ਕਿਸੇ ਹੋਰ ਅੱਗੇ ਝੁਕਣਾ ਨਹੀਂ ਚਾਹੀਦਾ। ਪਰ ਅੱਜ ਪੱਗਾਂ ਪਤਾ ਨਹੀਂ ਕਿੱਥੇ ਕਿੱਥੇ ਝੁਕੀ ਜਾਂਦੀਆਂ, ਕੋਈ ਕਿਤੇ ਜਾ ਕੇ ਸਿਰ ਝੁਕਾਈਦਾ। ਹੁਣ ਤਾਂ ਆ ਕਈ ਨਿਹੰਗ ਬਾਣੇ ਵਾਲੇ ਵੀ ਤੁਸੀਂ ਵੇਖਿਆ ਕਿੱਦਾਂ ਦੇਹਧਾਰੀਆਂ ਬਾਬਿਆਂ ਦੇ ਤਿਲਕ ਲਾਉਣ ਵਾਲਿਆਂ ਦੇ ਕਿਤੇ ਜਾ ਕੇ ਮੱਥਾ ਟੇਕੀ ਜਾਂਦਾ, ਕਿਤੇ ਜਾ ਕੇ ਮੱਥਾ ਟੇਕੀ ਜਾਂਦਾ। ਖਿਚੜੀ ਜਿਹੀ ਨਹੀਂ ਬਣ ਗਈ ਉਹੀ ਇੱਕ ਵਾਰੀ ਕਈ ਵਾਰੀ ਸੋਚੀਦਾ ਵੀ ਕੀ ਹੋਈ ਜਾਂਦਾ ਸਾਡੀ ਕੌਮ। ਜਿਵੇਂ ਮਿਕਸ ਸਬਜ਼ੀ ਨਹੀਂ ਹੁੰਦੀ, ਵਿੱਚ ਕਰੇਲੇ ਪਾ ਲਓ, ਵਿੱਚ ਬਤਾਊਂ ਪਾ ਲਓ, ਵਿੱਚ ਭਿੰਡੀਆਂ ਪਾ ਲਓ, ਮਿਕਸ ਵੈਜੀਟੇਰੀਅਨ ਸਬਜ਼ੀ ਦਾ ਕੋਈ ਹੱਦ ਬੰਨਾ ਥੋੜ੍ਹਾ ਹੁੰਦਾ। ਮਿਕਸ ਸਬਜ਼ੀ ਜੋ ਮਰਜ਼ੀ ਪਾ ਲਓ। ਦੂਜਾ ਆਉਂਦਾ ਨਹੀਂ ਕਹਿੰਦਾ ਵਿੱਚ ਥੋੜ੍ਹੇ ਜਿਹੇ ਆਪਣੇ ਕਿਹਨੂੰ ਕਹਿੰਦੇ ਖੁੰਬਾਂ ਵੀ ਪਾਉਣੀਆਂ ਵਾ, ਦੂਜਾ ਦਾ ਖੁੰਬਾਂ ਪਾ ਲਾ। ਇੱਥੇ ਮਿਕਸ ਸਬਜ਼ੀ ਨੇ ਨਾ ਕਰਨੀ ਕਿਤੇ। ਦੂਜਾ ਦਾ ਮੈਂ ਵੇਖ ਕੇ ਆਇਆ ਕਰੇਲੇ ਵੀ ਪਾਉਂਦੇ ਹੁੰਦਾ, ਤੂੰ ਕਰੇਲੇ ਸੁੱਟ ਦੇ ਦੋ, ਇਹਨੇ ਕਿਹੜਾ ਚੀਕਾਂ ਮਾਰਨੀਆਂ ਸਬਜ਼ੀ ਨੇ ਅੱਗਿਓਂ, ਤੂੰ ਕਰੇਲੇ ਸੁੱਟ ਦੋ। ਦੂਜਾ ਆਉਂਦਾ ਪਾਸੇ ਆਉਂਦਾ ਨਹੀਂ ਨਹੀਂ ਮੈਂ ਇਹਨਾਂ 'ਚ ਫਲੀਆਂ ਵੀ ਪਾ ਦੋ, ਉਹਦਾ ਤੂੰ ਸੁੱਟ ਫਲੀਆਂ ਲਿਆ ਕੇ 4-2 ਕਿਲੋ ਫਲੀਆਂ ਪਾ ਦਿੰਦੇ ਆਪਾਂ। ਮਿਕਸ ਸਬਜ਼ੀ ਆ ਜਿੰਨੀਆਂ ਮਰਜ਼ੀ ਪਾ ਦੋ, ਅਸੀਂ ਤੇ ਮਿਕਸ ਜਿਹੇ ਹੋ ਗਏ ਆ। ਉੱਥੇ ਵੀ ਮੱਥਾ ਟੇਕ ਲਓ, ਉੱਥੇ ਮੱਥਾ ਟੇਕ ਲਓ। ਜੇ ਸਾਨੂੰ ਕਹਿੰਦਾ ਉਹ ਭਾਗਾਂ ਵਾਲਿਓ 567 ਵਾਰ ਲਿਖਣ ਦਾ ਅਰਥ ਸਮਝੋ ਵੀ ਸਾਡਾ ਪਿਓ ਇੱਕ ਹੈ, ਸਾਡਾ ਗੁਰੂ ਇੱਕ ਹੈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਅਸੀਂ ਤਾਂ ਗੁਰੂ ਆਪਣਾ ਨਾ ਇੱਕ ਰਹਿਣ ਦਿੱਤਾ।
ਅੱਜ ਤੇ ਇਦਾਂ ਦੇ ਲੋਕ ਪੈਦਾ ਹੋ ਗਏ ਜਿਹੜੇ ਤੁਹਾਡੇ ਗੁਰੂ ਨੂੰ ਵੀ ਪੂਰਾ ਨਹੀਂ ਰਹਿਣ ਦਿੰਦੇ, ਕਹਿੰਦੇ ਤੁਹਾਡਾ ਗੁਰੂ ਪੂਰਾ ਨਹੀਂ ਹੈਗਾ। ਪਰ ਅਸੀਂ ਇੱਕ ਠੋਕ ਕੇ ਕਹਿੰਦੇ ਆ, ਜਦੋਂ ਤੱਕ ਸਵਾਸ ਆ, ਸਾਡਾ ਗੁਰੂ ਪੂਰਾ ਹੈ। ਗੱਜ ਕੇ ਕਹੋ ਕਰੋ, ਸਾਡਾ ਗੁਰੂ ਪੂਰਾ ਹੈ। ਅਗਲੇ ਤੁਹਾਡੇ ਗੁਰੂ ਨੂੰ ਅਧੂਰਾ ਸਾਬਤ ਕਰਨ ਤੇ ਜ਼ੋਰ ਲੱਗਾ ਹੋਇਆ ਹੈ। ਤੁਰੇ ਹੋਏ ਨੇ ਲੋਕ ਸਾਡੇ ਮਗਰ ਉਧਰ। ਤੇ ਅਸੀਂ ਇੱਕੋ ਬੇਨਤੀ ਕਰਦੇ ਹਾਂ, ਬਾਣੀ ਪੜ੍ਹੋ ਆਪ, ਆਪਣੇ ਘਰਾਂ ਸਹਿਜ ਪਾਠ ਕਰੋ। ਇੱਕ ਬੇਨਤੀ ਕਰਾਂ, ਜਿਸ ਇਨਸਾਨ ਨੇ ਆਪਣੇ ਘਰ 'ਚ gurbani ਨੂੰ ਸਮਝ ਕੇ ਪੜ੍ਹਨਾ ਸ਼ੁਰੂ ਕਰਤਾ ਨਾ, ਇੰਨਾ ਕੁ ਵਿਸ਼ਵਾਸ ਹੈ ਆਪਣੇ ਗੁਰੂ ਤੇ ਕਿ 20-25 ਅੰਕ ਤੱਕ ਜਾਂਦਿਆਂ ਜਾਂਦਿਆਂ ਨਾ ਗੱਲ ਸਮਝ ਆ ਜਾਣੀ ਵੀ ਯਾਰ ਮੈਂ ਤੇ ਐਵੇਂ ਹਨੇਰਾ ਢੋਈ ਜਾਂਦਾ ਸੀ, ਗੱਲ ਤੇ ਕੁਝ ਹੋਰ ਸੀ। ਜੇ ਸੱਚੀ ਅੰਦਰੋਂ ਇਮਾਨਦਾਰ ਹੋਇਆ ਬੰਦਾ, ਜੇ ਅੰਦਰੋਂ ਇਮਾਨਦਾਰ ਹੋਇਆ ਨਾ, ਉਹਨੇ ਆਪੇ ਕਹਿ ਦੇਣਾ ਵੀ ਗੱਲ ਤੇ ਕੁਝ ਹੋਰ ਸੀ, ਵੀ ਗੁਰੂ ਸਾਹਿਬ ਦੀ ਬਾਣੀ ਤੇ ਕਹਿੰਦੀ ਕੁਝ ਹੋਰ ਹੈ। ਜਪਜੀ ਸਾਹਿਬ 'ਚ ਹੀ ਗੱਲ ਕਲੀਅਰ ਹੋ ਜਾਣੀ ਆ ਵੀ ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ ਗੁਰਾ, ਸਭਨਾ ਜੀਆਂ ਕਾ ਇੱਕ ਦਾਤਾ। ਸਾਰੇ ਬੋਲੋ ਹੁਣ, ਦੱਸਿਓ ਜੀ, ਸਾਰਿਆਂ ਜੀਵਾਂ ਦਾ ਦਾਤਾ ਇੱਕ ਹੈ।